ਸਤਿਕਾਰਯੋਗ ਸਾਧ ਸੰਗਤ, ਰਾਏਪੁਰ ਰਾਈਆਂ ਤੇ ਇਲਾਕੇ ਦੀ ਸੰਗਤ, ਜਿਹੜੇ ਪਿਆਰ ਦੇ ਨਾਲ ਤੁਸੀਂ ਆਏ ਹੋ ਔਰ ਇਸ ਦੁੱਖ ਦੀ ਘੜੀ ਵਿੱਚ ਯੁਵਰਾਜ ਭੁਪਿੰਦਰ ਸਿੰਘ ਜੀ, ਡੇਰਾ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ, ਇੱਥੇ ਮੈਂ ਇੱਕ ਬੇਨਤੀ ਕਰਦਿਆਂ, ਉੱਨੀ ਸੌ ਅਠਾਸੀ ਦੇ ਅੰਦਰ ਜਦੋਂ ਇੱਥੇ ਹੜ੍ਹ ਨੇ ਸਭ ਕੁਝ ਹੀ ਤਬਾਹ ਕਰ ਦਿੱਤਾ ਸੀ, ਕੋਈ ਕਿਸੇ ਨੇ ਸਾਡੀ ਸਾਰ ਨਹੀਂ ਸੀ ਲਈ, ਉਸ ਵੇਲੇ ਬੀਬੀ ਜਾਗੀਰ ਕੌਰ ਜੀ ਉਹ ਆਏ ਸਨ ਰੜੇ ਤੋਂ ਲੈ ਕੇ ਧਾਰੀਵਾਲ ਬੇਟ ਤੱਕ। ਉਹ ਪਹਿਲੇ ਨੇਤਾ ਸਨ ਜਿਨ੍ਹਾਂ ਨੇ ਬਿਨਾਂ ਭਾਤ ਪੋਤ, ਬਿਨਾਂ ਕਿਸੇ ਧਰਮ ਤੋਂ, ਬਿਨਾਂ ਕਿਸੇ ਗੱਲ ਤੋਂ ਤੂੜੀ, ਚਾਰਾ, ਉਸ ਤੋਂ ਬਾਅਦ ਬਸਤਰ, ਉਹ ਸਾਰੇ ਵੰਡੇ ਸਨ ਤੇ ਉਹਨਾਂ ਦਾ ਰਿਕਾਰਡ ਬਣਿਆ ਸੀ। ਲਗਾਤਾਰ ਹੀ ਲੰਗਰ ਪਕਾ ਕੇ ਡੇਰੇ ਬ- ਬੇਗੋਵਾਲ ਤੋਂ ਉਹ ਪਹੁੰਚਾਉਂਦੇ ਰਹੇ ਨੇ। ਔਰ ਉਹਦਾ ਸਿੱਟਾ ਕੀ ਨਿਕਲਿਆ? ਜਦੋਂ ਇਲੈਕਸ਼ਨ ਲੜੇ, ਇੰਨਾ ਪਿਆਰ ਦਿੱਤਾ ਲੋਕਾਂ ਨੇ, ਅਠਾਈ ਹਜ਼ਾਰ ਦੀ ਵੱਡੀ ਲੀਡ ਨਾਲ ਜਿੱਤੇ ਸਨ। ਜਿਹੜਾ ਵੀ ਗੁਰਮੁਖੋ ਕੰਮ ਕਰੇਗਾ, ਉਹਦਾ ਨਾਂ ਆਵੇਗਾ। ਇੱਥੇ ਕਿਸੇ ਪਾਰਟੀ ਨਾਲ ਕੋਈ ਸੰਬੰਧਿਤ ਨਹੀਂ, ਕਿਸੇ ਨਾਲ ਕੋਈ ਨਹੀਂ, ਆਪਾਂ ਸਾਰੇ ਸਹਿਯੋਗ ਦੇ ਰਹੇ ਹਾਂ ਬੜੀ ਵੱਡੀ ਗਿਣਤੀ ਦੇ ਅੰਦਰ। ਔਰ ਲਗਾਤਾਰ ਪ- ਪਿੱਛੇ ਜੇ ਪੰਦਰਾਂ ਵੀਹ ਦਿਨਾਂ ਤੋਂ ਤੁਸੀਂ ਜਿੰਨਾ ਵੀ ਸਮਾਨ ਆ ਰਿਹਾ, ਬੜੇ ਤਰੀਕੇ ਨਾਲ ਅਸੀਂ ਵੰਡ ਰਹੇ ਹਾਂ। ਦੇਖੋ, ਜਿਨ੍ਹਾਂ ਲੋਕਾਂ ਦੇ ਮੰਡ ਦੇ ਅੰਦਰ ਡੰਗਰ ਸਨ, ਇੱਥੇ ਬੈਠੇ ਨੇ, ਅਸੀਂ ਉਹਨੂੰ ਪ੍ਰਾਇਓਰਟੀ ਤੇ ਦੇ ਰਹੇ ਹਾਂ। ਇਹ ਤੇ ਪ੍ਰਮਾਤਮਾ ਕਿਤੇ ਕਿਸੇ ਨੂੰ ਤਰਾਸੀ ਦੇ ਨਾ, ਪੂਰਾ ਪੰਜਾਬ ਅੱਜ ਹੜ੍ਹਾਂ ਦੀ ਮਾਰ ਹੇਠ ਹੈ ਤੇ ਮਦਦ ਕੌਣ ਕਰ ਰਿਹਾ? ਜਥੇਬੰਦੀਆਂ, ਭੈਣ ਭਰਾ ਰਲ ਕੇ ਇੱਕ ਦੂਜੇ ਦਾ ਦੁੱਖ ਵੰਡਾ ਰਹੇ ਨੇ। ਇਹ ਬੜੀ ਵੱਡੀ ਤਰਾਸਦੀ ਦੇ ਨਾਲ ਉਹਨਾਂ ਨੇ ਇਹਨੂੰ ਨਜਿੱਠਿਆ ਤੇ ਅਸੀਂ ਬਹੁਤ ਵੱਡੇ ਧੰਨਵਾਦੀ ਹਾਂ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ ਡੇਰੇ ਵਾਲੇ, ਬੀਬੀ ਜੀ ਕੌਰ ਜੀ ਤੇ ਯੁਵਰਾਜ ਭੁਪਿੰਦਰ ਸਿੰਘ ਸਾਡੇ ਵਿੱਚ ਉਚੇਚੇ ਤੌਰ ਤੇ ਆਏ ਨੇ। ਉਹਨਾਂ ਨੇ ਇਹ ਗੱਲ ਕਹੀ ਹੈ, ਪੰਜਾਹ ਬੋਰੇ ਤੁਹਾਨੂੰ ਹੁਣ ਲਾ ਦਿੰਨੇ ਆ, ਚੌਖਰ ਵੀ ਵੰਡ ਕੇ ਗਏ ਨੇ ਤੇ ਸਬਰ ਸੰਤੋਖ ਨਾਲ ਦੇਖੋ, ਜਿੱਥੇ ਸਾਡਾ ਐਡਾ ਵੱਡਾ ਨੁਕਸਾਨ ਹੋਇਆ। ਸਭ ਤੋਂ ਵੱਡੀ ਗੱਲ ਹੈ, ਬਿਨਾਂ ਸੰਤੋਖ ਨਾ ਹੀ ਕੋਈ ਰਾਜਾ। ਭਰਾਪੀ ਜਿਹਦੇ ਭਰਾ ਮਦਦ ਕਰ ਰਹੇ ਨੇ, ਇਦਾਂ ਮਦਦ ਕਰੋ। ਇੰਨਾ ਨੁਕਸਾਨ ਹੋਇਆ, ਉਹ ਵੀ ਝੱਲਿਆ ਆਪਾਂ। ਇੱਕ ਦੂਜੇ ਨਾਲ ਸਹਿਯੋਗ ਦਿਓ ਤੇ ਬਹੁਤ ਬਹੁਤ ਧੰਨਵਾਦ ਡੇਰੇ ਦਾ, ਜਿੱਥੋਂ ਲੰਗਰ ਪਕਾ ਕੇ ਰੜੇ ਟਾਲੀ ਤੋਂ ਲੈ ਕੇ ਧਾਰੀਵਾਲ ਬੇਟ ਤੱਕ ਰੋਜ਼ਾਨਾ ਪਹੁੰਚਾ ਰਹੇ ਨੇ, ਫੀਡ ਪਹੁੰਚਾ ਰਹੇ ਨੇ, ਚੌਖਰ ਪਹੁੰਚਾ ਰਹੇ ਨੇ। ਜਿੱਥੇ ਵੀ ਲੋੜ ਆ, ਉਹਨਾਂ ਕਿਹਾ ਅਸੀਂ ਫੇਰ ਆਵਾਂਗੇ ਤੁਹਾਨੂੰ। ਔਰ ਹੋਰ ਉਹਨਾਂ ਨੇ ਇੱਕ ਵੱਡੀ ਗੱਲ ਦੱਸੀ ਹੈ, ਜਦੋਂ ਉਹ ਸਾਰਾ ਕੰਮ ਨਿਬੜ ਜਾਂਦਾ ਹੈ, ਡੀਜ਼ਲ ਦੀ ਉਹਨਾਂ ਲੋਕਾਂ ਦੀ ਟਰੈਕਟਰ ਜਿਹੜੇ ਨੇ ਲਾ ਕੇ ਉਹ ਵੀ ਜਿੰਨੇ ਸਾਨੂੰ ਲੋੜ ਹੈ ਉਹਦੀ ਮਦਦ ਕਰਾਂਗੇ। ਇਹ ਤੋਂ ਵੱਧ ਹੋਰ ਆਪਾਂ ਨੂੰ ਕੀ ਚਾਹੀਦਾ? ਦੇਖੋ, ਬਾਂਹ ਫੜਨੀ ਹੈ ਆਪਾਂ, ਉਹਨਾਂ ਨਾਲ ਵੀ ਸਹਿਯੋਗ ਕਰਨਾ, ਉਹਨਾਂ ਨਾਲ ਵੀ ਪਿਆਰ ਦੀ ਗੱਲ ਕਰਨੀ ਹੈ। ਹੁਣ ਕੋਈ ਬੰਦਾ ਪੰਜ ਪੰਜ ਚਾਰ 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 ਦੇ ਵੀ ਗੱਠੇ ਲੈ ਲੈ, ਸਾਰੇ ਵੀ ਆਪਾਂ ਰਲ ਮਿਲ ਕੇ ਇਹਨੂੰ ਨਜਿੱਠਣਾ, ਸਹਿਯੋਗ ਦਿਓ। ਹੁਣ ਮੈਂ ਬੇਨਤੀ ਕਰਾਂ ਯੁਵਰਾਜ ਭੁਪਿੰਦਰ ਸਿੰਘ ਜੀ, ਜਿਹੜੇ ਉਚੇਚੇ ਤੌਰ 'ਤੇ ਸਵੇਰ ਦੇ ਚੱਲੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇਹਨਾਂ ਸੰਗਤਾਂ ਨੂੰ ਦੁੱਖ ਦੀ ਘੜੀ ਵਿੱਚ ਆਪਣੇ ਕੁਝ ਸ਼ਬਦ ਜਿਹੜੇ ਨੇ ਉਹ ਉਹਨਾਂ ਨਾਲ ਸਾਂਝ ਪਾਉਣ ਜੀ। ਯੁਵਰਾਜ ਭੁਪਿੰਦਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ।
ਬਹੁਤ ਹੀ ਸਤਿਕਾਰਯੋਗ ਸਰਦਾਰ ਗਰੀਬ ਸਿੰਘ ਜੀ, ਜਿਨ੍ਹਾਂ ਨੇ ਬੜੇ ਵਿਸਤਾਰ ਨਾਲ ਦੱਸਿਆ, ਕਿਉਂਕਿ ਸਾਡੇ ਬਜ਼ੁਰਗ, ਇੱਕ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਵੀ ਜਿਹੜੇ ਰੈਂਪ ਤੇ ਆਪਾਂ ਜਿਹੜੇ ਤੁਸੀਂ ਬੰਨ੍ਹ ਤੇ ਖੜ੍ਹੇ ਹਾਂ, ਇਹ ਵੀ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਡੇਰੇ ਦੀ ਦੇਣ ਆ। ਬਾਬਾ ਹਰਨਾਮ ਸਿੰਘ ਜੀ ਜਦੋਂ ਮੰਤਰੀ ਰਹੇ, ਉਹਨਾਂ ਨੇ ਇਹ ਤੁਸੀਂ ਬੰਨ੍ਹ ਬਣਾਇਆ ਸੀ, ਜਿਹਨੇ ਅੱਜ ਦੇ ਪਿੰਡਾਂ ਨੂੰ ਬਚਾ ਕੇ ਰੱਖਿਆ। ਠੀਕ ਹੈ, ਜਿਹੜੇ ਮੰਡ 'ਚ ਸਾਡੇ ਵੀਰ ਰਹਿੰਦੇ, ਉਹਨਾਂ ਦਾ ਨੁਕਸਾਨ ਬਹੁਤ ਵੱਡੇ ਪੱਧਰ 'ਤੇ ਹੋਇਆ, ਤੇ ਹਮੇਸ਼ਾ ਹੀ ਸਾਡਾ ਫਰਜ਼ ਬਣਦਾ ਵੀ ਸਾਡੇ ਇਲਾਕੇ ਦੀ ਸੰਗਤ ਹੈ, ਸਾਡਾ ਆਪਣਾ ਪਰਿਵਾਰ ਹੈ, ਵੀ ਅਸੀਂ ਇਹਨਾਂ ਦੇ ਵਿੱਚ ਦੁੱਖ ਸੁੱਖ 'ਚ ਇਹਨਾਂ ਦਾ ਸਾਥ ਦਈਏ ਤੇ ਰਲ ਕੇ ਜਿਹੜੀ ਵੀ ਇਹ ਬਿਪਤਾ ਬਣੀ ਹੈ, ਭਾਵੇਂ ਕੋਈ ਕਹਿੰਦੇ ਆ ਵੀ ਇਹ ਕੁਦਰਤੀ ਨਹੀਂ ਹੈ, ਕੋਈ ਚਾਲਾਂ ਵੀ ਹੋ ਸਕਦੀਆਂ ਸਰਕਾਰਾਂ ਦੀਆਂ ਵੀ, ਪੰਜਾਬ ਦੀਆਂ ਜਿਹੜੀਆਂ ਜ਼ਮੀਨਾਂ ਉਹਨਾਂ ਨੇ ਹੜੱਪਣੀਆਂ ਨੇ, ਉਹਨਾਂ ਦਾ ਕਾਰਨ ਵੀ ਹੋ ਸਕਦਾ ਵੀ ਇਹ ਜਾਣ ਕੇ ਪਾਣੀ ਛੱਡਿਆ ਗਿਆ ਹੋਵੇ, ਵੀ ਇਹ ਪੰਜਾਬ ਦੇ ਲੋਕਾਂ ਨੂੰ ਜੇ ਉੱਦਾਂ ਜ਼ਮੀਨਾਂ ਨਹੀਂ ਦਿੰਦੇ ਤੇ ਇੱਦਾਂ ਧੱਕੇ ਨਾਲ ਲੈ ਲਈਏ। ਪਰ ਉਹ ਸਰਕਾਰਾਂ ਨੂੰ ਇਸ ਗੱਲ ਦਾ ਪਤਾ ਨਹੀਂ ਵੀ ਇਹ ਉਹ ਪੰਜਾਬ ਹੈ ਜਿਹੜਾ ਸਾਰਾ ਹਿੰਦੁਸਤਾਨ ਨੂੰ ਸਾਂਭ ਸਕਦਾ। ਤੇ ਆਪਣੇ ਪੰਜਾਬ ਨੂੰ ਸਾਂਭਣ ਲਈ ਤੇ ਅਸੀਂ ਬਹੁਤ ਹਾਂ, ਸਾਨੂੰ ਕੋਈ ਏਡਾ ਵੱਡਾ ਸਹਿਯੋਗ ਦੀ ਲੋੜ ਨਹੀਂ। ਪਰ ਜਿਹੜੀਆਂ ਸਰਕਾਰਾਂ ਨੇ ਅੱਜ ਤੱਕ ਇੰਨੇ ਦਿਨ ਹੋ ਗਏ ਹੈ, ਇੱਕ ਵਾਰ ਵੀ ਸਾਰ ਨਹੀਂ ਲਈ, ਬਾਂਹ ਨਹੀਂ ਫੜੀ, ਇਹ ਬੜੀ ਸ਼ਰਮ ਵਾਲੀ ਗੱਲ ਹੈ। ਬਹੁਤ ਵੱਡੇ ਪੱਧਰ ਦੇ ਨਾਲ ਪੰਜਾਬ ਦੇ ਲੋਕਾਂ ਨੇ ਬਦਲਾਅ ਲਿਆਂਦਾ ਸੀ, ਕਹਿੰਦੇ ਬਦਲਾਅ ਲੈ ਕੇ ਆਉਣਾ, ਤੇ ਸਰਕਾਰ ਇਸ ਕੰਮ 'ਚ ਬਿਲਕੁਲ ਨਾਕਾਮ ਹੋ ਗਈ, ਫੇਲ ਹੋ ਗਈ ਹੈ। ਸੋਸ਼ਲ ਮੀਡੀਆ 'ਤੇ ਅੱਜ ਤੁਸੀਂ ਦੇਖਦੇ ਹੋ ਵੀ ਲੋਕੀ ਤਰਾਸ ਤਰਾਹ ਕਰਦੇ ਪਏ ਆ ਤੇ ਸਰਕਾਰ ਦੇ ਦੁਆਲੇ ਹੋਣ ਡੇ, ਤੇ ਸਾਡੇ ਸੀ ਐਮ ਸਾਹਿਬ ਦਾ ਹਾਲ ਤੇ ਉਹ ਦੱਸਣ ਦੀ ਲੋੜ ਨਹੀਂ, ਸਾਰੀ ਜੱਗ ਜ਼ਾਹਿਰ ਹੈ, ਦੁਨੀਆ ਜਾਣਦੀ ਹੈ। ਇਸ ਕਰਕੇ ਅਸੀਂ ਆਪਸ 'ਚ ਹੀ ਮਿਲ ਜੁਲ ਕੇ ਆਪਣੇ ਦੁੱਖ ਸੁੱਖ ਨੂੰ ਇੱਦਾਂ ਹੀ ਵੰਡਾਉਣਾ, ਕਿਉਂਕਿ ਦੁੱਖ ਵੰਡਾਇਆ ਘੱਟਦਾ, ਸੁੱਖ ਖੁਸ਼ੀ ਵੰਡਾਇਆ ਵੱਧਦੀ ਹੈ। ਇਸ ਕਰਕੇ ਹਮੇਸ਼ਾ ਹੀ ਸੰਤ ਬਾਬਾ ਪ੍ਰੇਮ ਸਿੰਘ ਜੀ ਦਾ ਸਥਾਨ ਤੁਹਾਡੇ ਵਾਸਤੇ ਚੌਵੀ ਘੰਟੇ ਖੁੱਲ੍ਹਾ ਹੈ। ਬੀਬੀ ਜੀ ਹਰਾਂ ਨੇ ਤਕਰੀਬਨ ਪੈਂਤੀ ਚਾਲੀ ਸਾਲ ਤੋਂ ਤੁਹਾਡੀ ਸੇਵਾ 'ਚ ਆ, ਦਾਸ ਨੂੰ ਵੀ ਤਕਰੀਬਨ ਵੀਹ ਸਾਲ ਹੋ ਗਏ ਇਸ ਇਲਾਕੇ 'ਚ ਸੇਵਾ ਕਰਦਿਆਂ ਨੂੰ, ਤੇ ਤੁਸੀਂ ਵੀ ਹਮੇਸ਼ਾ ਬਹੁਤ ਵੱਡਾ ਮਾਣ ਦਿੱਤਾ ਇਸ ਨਗਰ ਨੇ, ਇਸ ਹਲਕੇ ਨੇ। ਮੈਂ ਇਹੀ ਅਰਦਾਸ ਕਰਦਾ ਪਰਮਾਤਮਾ ਵੀ ਸਭ ਤੋਂ ਪਹਿਲੇ ਇਹ ਸਾਰੇ ਘਰ ਦੁਬਾਰਾ ਵਸਣ, ਕਿਉਂਕਿ ਬਹੁਤ ਮਾਲ ਡੰਗਰ ਦਾ ਨੁਕਸਾਨ ਹੋਇਆ, ਫਸਲਾਂ ਦਾ ਪੈਰਾਂ 'ਤੇ ਆਉਂਦੇ ਆਉਂਦੇ ਸਮਾਂ ਲੱਗਣਾ, ਪਰ ਆਪਾਂ ਅੱਗੇ ਇੱਕ ਸਕੀਮ ਬਣਾਉਣੀ ਹੈ ਵੀ ਦੁਬਾਰਾ ਜਿਹੜੇ ਹੜ੍ਹ ਆ ਆਪਣੇ ਇਲਾਕੇ 'ਚ ਨੁਕਸਾਨ ਨਾ ਕਰ ਸਕਣ, ਉਹਦੀ ਆਪਾਂ ਬੈਠ ਕੇ ਕੋਈ ਸਟ੍ਰੈਟਜੀ ਬਣਾਵਾਂਗੇ।
ਤੇ ਬਾਕੀ ਜਿੱਥੇ ਕਿਸੇ ਚੀਜ਼ ਦੀ ਲੋੜ ਹੋਈ, ਅਸੀਂ ਚੌਵੀ ਘੰਟੇ ਹਾਜ਼ਰ ਹਾਂ। ਤੁਸੀਂ ਜੋ ਹੁਕਮ ਲਾਓਗੇ, ਅਸੀਂ ਉੱਥੇ ਪਹੁੰਚਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।